ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕਹਿੰਦੇ ਕਾਂਗਰਸ ਦੀ ਸਕਰੀਨਿੰਗ ਕਮੇਟੀ ਦੀ ਬੈਠਕ ਹੋਈ ਹੈ ਤੇ ਇਸ ਬੈਠਕ ਵਿੱਚ ਪੰਜਾਬ ਨੂੰ ਲੈ ਕੇ ਕਈ ਵੱਡੇ ਫੈਸਲੇ ਕੀਤੇ ਗਏ ਨੇ ਤੇ ਚਰਚਾਵਾਂ ਇਹ ਵੀ ਨੇ, ਸੂਤਰਾਂ ਤੋਂ ਇਹ ਵੀ ਖਬਰਾਂ ਮਿਲੀਆਂ ਨੇ ਕਿ ਜਿਹੜੀ ਹੁਣ ਅਗਲੀ ਸੂਚੀ ਜਾਰੀ ਕੀਤੀ ਜਾਏਗੀ ਕਾਂਗਰਸ ਪਾਰਟੀ ਵੱਲੋਂ, ਉਸ ਦੇ ਵਿੱਚ ਪੰਜਾਬ ਦੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਵੀ ਕੀਤਾ ਜਾਏਗਾ। ਸੋ ਇਸ ਤਾਜ਼ਾ ਸਥਿਤੀ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਇਸ ਪੂਰੇ ਮਾਮਲੇ ਦੇ ਉੱਪਰ ਜ਼ਰੂਰ ਕਾਂਗਰਸ ਪਾਰਟੀ ਨੂੰ ਲੈ ਕੇ ਜੋ ਵੀ ਅਪਡੇਟ ਹੈ ਜ਼ਰੂਰ ਸਾਂਝਾ ਕਰਿਓ।
ਹਰਜੋਤ ਜੀ, ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਕਾਂਗਰਸ ਦੀਆਂ ਟਿਕਟਾਂ ਦੇ ਰੇੜਕੇ ਦੀ, ਜਿਵੇਂ ਤੁਸੀਂ ਸਵਾਲ ਵੀ ਕੀਤਾ ਹੈ। ਕੱਲ ਕਾਂਗਰਸ ਦੀ ਸਕਰੀਨਿੰਗ ਕਮੇਟੀ ਦੀ ਮੈਂਬਰ ਸੀ ਬੈਠਕ ਸੀ। ਇਸ ਤੋਂ ਪਹਿਲਾਂ ਵੀ ਕਾਂਗਰਸ ਦੀ ਸਕਰੀਨਿੰਗ ਕਮੇਟੀ ਦੀ ਬੈਠਕ ਹੋਈ ਸੀ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਲੀਡਰ ਨੇ, ਪੰਜਾਬ ਦੇ ਸੰਗਠਨ ਦੇ, ਉਹਨਾਂ ਨੇ ਹੋਰ ਸਮਾਂ ਮੰਗਿਆ ਸੀ ਔਰ ਹੁਣ ਇਹ ਪਤਾ ਲੱਗਿਆ ਕਿ ਕੱਲ ਸ਼ਾਮ ਜਿਹੜੀ ਸਕਰੀਨਿੰਗ ਕਮੇਟੀ ਦੀ ਬੈਠਕ ਖਤਮ ਹੋਈ ਹੈ, ਉਹਦੇ ਵਿੱਚ ਪੰਜਾਬ ਦੇ ਸੰਗਠਨ ਵੱਲੋਂ ਨਾਵਾਂ ਦੇ ਪੈਨਲ ਭੇਜੇ ਗਏ ਸੀ, ਪਰ ਜਿੱਥੇ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀ ਗੱਲ ਹੈ, ਉੱਥੇ ਸਿਰਫ ਇੱਕ ਇੱਕ ਨਾਮ ਹੀ ਭੇਜਿਆ ਗਿਆ ਔਰ ਹੁਣ ਉਹਦੇ ਤੇ ਕਾਂਗਰਸ ਦੀ ਹਾਈ ਕਮਾਂਡ ਫੈਸਲਾ ਕਰੇਗੀ। ਪਰ ਇਹਨੂੰ ਅਸੀਂ ਇਸ ਰੂਪ 'ਚ ਦੇਖ ਸਕਦੇ ਹਾਂ ਕਿ ਜਦੋਂ ਸਕਰੀਨਿੰਗ ਕਮੇਟੀ ਨੂੰ ਪੰਜਾਬ ਦੇ ਸੰਗਠਨ ਵੱਲੋਂ ਸਿਟਿੰਗ MP's ਦੇ ਮਾਮਲੇ ਤੇ ਇੱਕ ਇੱਕ ਨਾਮ ਭੇਜਿਆ ਗਿਆ, ਜਿਸ ਤਰ੍ਹਾਂ ਦੀਆਂ ਖਬਰਾਂ ਸੂਤਰਾਂ ਤੇ ਮੀਡੀਆ ਦੇ ਹਵਾਲੇ ਨਾਲ ਆ ਰਹੀਆਂ ਨੇ, ਤੇ ਫਿਰ ਇਹ ਤੈਅ ਮੰਨਿਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀਆਂ ਟਿਕਟਾਂ ਨੂੰ ਹਰੀ ਝੰਡੀ ਹੈ, ਪਰ ਕੁਝ ਸੀਟਾਂ ਅਪਵਾਦ ਵੀ ਨੇ। ਇਹ ਨਹੀਂ ਹਜੇ ਤੈਅ ਹੋਇਆ ਕਿ ਸਾਰੇ ਦੇ ਸਾਰੇ ਸਿਟਿੰਗ ਮੈਂਬਰ ਪਾਰਲੀਮੈਂਟਾਂ ਨੂੰ ਗ੍ਰੀਨ ਸਿਗਨਲ ਦੇ ਦਿੱਤਾ ਗਿਆ, ਇਹ ਹਾਲੇ ਤੈਅ ਨਹੀਂ ਹੈ, ਕਿਉਂਕਿ ਮਨੀਸ਼ ਤਿਵਾੜੀ ਉਹਨਾਂ ਦਾ ਨਾਮ ਚੰਡੀਗੜ੍ਹ ਦੇ ਸਰਵੇ ਦੇ ਵਿੱਚ ਵੀ ਚੱਲ ਰਿਹਾ ਹੈ। ਮਨੀਸ਼ ਤਿਵਾੜੀ ਚੰਡੀਗੜ੍ਹ ਵਿੱਚੋਂ ਵੀ ਜੇਤੂ ਦਾਅਵੇਦਾਰ ਦੇ ਰੂਪ ਦੇ ਵਿੱਚ ਉੱਭਰ ਰਹੇ ਨੇ ਕਾਂਗਰਸ ਦੇ ਵਿੱਚ ਔਰ ਅਗਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਕਾਂਗਰਸ ਪਾਰਟੀ ਖੜੀ ਕਰਦੀ ਹੈ ਤੇ ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀ ਮਨੀਸ਼ ਤਿਵਾੜੀ ਮਜ਼ਬੂਤ ਦਾਅਵੇਦਾਰ ਨੇ ਕਾਂਗਰਸ ਵੱਲੋਂ ਔਰ ਸਿਟਿੰਗ ਮੈਂਬਰ ਪਾਰਲੀਮੈਂਟ ਵੀ ਨੇ ਔਰ ਉਹਨਾਂ ਦੀ ਟਿਕਟ ਕੱਟਣੀ ਵੀ ਔਖੀ ਹੈ ਜੋ ਹਾਲਾਤ ਨੇ। ਇੱਕ ਹੋਰ ਬੜਾ ਅਹਿਮ ਫੈਕਟ ਹੈ, ਪੰਜਾਬ ਦੇ ਵਿੱਚ ਜਿੰਨੇ ਵੀ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਵਿੱਚੋਂ ਇੱਕੋ ਇੱਕ ਹਿੰਦੂ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਨੇ। ਹਾਲਾਂਕਿ ਜਿਹੜੀ ਉਹਨਾਂ ਦੀ ਛਵੀ ਹੈ ਉਹ ਸੈਕੂਲਰ ਹੈ, ਉਹ ਧਰਮ ਨਿਰਪੱਖ ਉਹਨਾਂ ਦੀ ਛਵੀ ਹੈ। ਔਰ ਜਿੱਥੋਂ ਤੱਕ ਗੱਲ ਚੰਡੀਗੜ੍ਹ ਦੀ ਕਰੀਏ, ਚੰਡੀਗੜ੍ਹ ਤੋਂ ਪਵਨ ਬਾਂਸਲ ਵੀ ਦਾਅਵੇਦਾਰ ਨੇ ਤੇ ਉੱਥੇ ਮਨੀਸ਼ ਤਿਵਾੜੀ ਵੀ ਵੱਡੇ ਦਾਅਵੇਦਾਰ ਨੇ। ਔਰ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਦੀ ਜਿਹੜੀ ਟਿਕਟ ਹੈ ਕਾਂਗਰਸ ਪਾਰਟੀ ਦੀ, ਉਹ ਲਗਭਗ ਕਲੀਅਰ ਮੰਨੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਕਾਂਗਰਸ ਵੱਲੋਂ ਵੀ ਸਭ ਤੋਂ ਵੱਡੇ ਦਾਅਵੇਦਾਰ ਨੇ ਔਰ ਅੰਮ੍ਰਿਤਸਰ ਸੀਟ ਤੇ ਵੀ ਉਹ ਸਭ ਤੋਂ ਵੱਡੇ ਦਾਅਵੇਦਾਰ ਨੇ। ਔਰ ਇਹ ਵੀ ਪਤਾ ਲੱਗਿਆ ਕਿ ਗੁਰਜੀਤ ਔਜਲਾ ਉਹਨਾਂ ਦੀ ਟੀਮ ਵੱਲੋਂ ਜਿਹੜੇ ਕੁਝ ਸਰਵੇਖਣ ਕਰਾਏ ਗਏ ਨੇ ਆਪਣੇ ਪੱਧਰ ਤੇ, ਉਹਨਾਂ ਤੋਂ ਉਹ ਬਹੁਤ ਜ਼ਿਆਦਾ ਉਤਸ਼ਾਹਿਤ ਨੇ ਔਰ ਪਿਛਲੀ ਦੋ ਦਫੇ ਦੇ ਗੁਰਜੀਤ ਔਜਲਾ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਦੀ ਸੀਟ ਤੋਂ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦਿੱਤਾ ਅਰੁਣ ਜੇਤਲੀ ਨੂੰ ਹਰਾਉਣ ਤੋਂ ਬਾਅਦ, ਤੇ ਉਦੋਂ ਗੁਰਜੀਤ ਔਜਲਾ ਪਹਿਲਾਂ ਜ਼ਿਮਨੀ ਚੋਣ ਜਿਹੜੀ ਹੋਈ ਉਹ ਜਿੱਤੇ ਅਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਉਹਨਾਂ ਨੇ ਵੀਹ ਸੌ ਉੱਨੀ ਦੇ ਵਿੱਚ ਲੋਕ ਸਭਾ ਸੀਟ ਅੰਮ੍ਰਿਤਸਰ ਦੀ ਜਿੱਤੀ। ਸੋ ਗੁਰਜੀਤ ਔਜਲਾ ਅੰਮ੍ਰਿਤਸਰ ਤੋਂ ਜਿਹੜੇ ਨੇ ਉਹ ਤੀਜੀ ਵਾਰ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਉਤਰਨਗੇ। ਇਹ ਲਗਭਗ ਹੁਣ ਗ੍ਰੀਨ ਸਿਗਨਲ ਵਾਲੀ ਗੱਲ ਇਹਨੂੰ ਮੰਨੀ ਜਾ ਸਕਦੀ ਹੈ। ਸੋ ਕਾਂਗਰਸ ਦੇ ਵਿੱਚ ਅਗਰ ਕੁਝ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਛੱਡ ਦਈਏ, ਇਸ ਤੋਂ ਇਲਾਵਾ ਬਾਕੀ ਸੀਟਾਂ ਦੇ ਉੱਤੇ ਪੈਨਲ ਨੂੰ, ਸਿਲੈਕਸ਼ਨ ਕਮੇਟੀ ਨੂੰ ਨਾਮ ਭੇਜੇ ਗਏ ਨੇ ਔਰ ਉਹਦੇ ਉੱਪਰ ਹਜੇ ਗਹਿ ਗੱਚ ਵਿਚਾਰ ਚਰਚਾ ਹੋਣੀ ਹੈ। ਸੋ ਹਾਲੇ ਇਹ ਮੰਨ ਸਕਦੇ ਹਾਂ ਕਿ ਜਿਹੜੀ ਕਾਂਗਰਸ ਦੀ ਅਗਲੀ ਸੂਚੀ ਹੋਏਗੀ ਉਹਦੇ ਵਿੱਚ ਸਿੱਧੇ ਤੌਰ ਤੇ ਗੁਰਜੀਤ ਔਜਲਾ ਔਰ ਮਨੀਸ਼ ਤਿਵਾੜੀ ਹੋਣਾ ਦਾ ਨਾਮ, ਰਵਨੀਤ ਬਿੱਟੂ ਹੋਣਾ ਦਾ ਨਾਮ ਹੈ ਜਿਹੜਾ, ਡਿੰਪਾ ਹੋਣਾ ਦਾ ਨਾਮ ਹੈ ਜਿਹੜਾ ਉਹ ਉਮੀਦਵਾਰ ਦੇ ਤੌਰ ਤੇ ਆ ਸਕਦਾ ਹੈ। ਅਮਰ ਸਿੰਘ ਹੋਣਾ ਦਾ ਨਾਮ ਵੀ ਕਲੀਅਰ ਹੋ ਕੇ ਅਗਲੀ ਸੂਚੀ ਦੇ ਵਿੱਚ ਆ ਸਕਦਾ ਹੈ। ਸੋ ਕਾਂਗਰਸ ਦੀ ਅਗਲੀ ਸੂਚੀ ਹੁਣ ਕਿਸੇ ਵੇਲੇ ਵੀ ਆ ਸਕਦੀ ਹੈ, ਪਰ ਇਹ ਵੀ ਮੰਨਿਆ ਜਾ ਰਿਹਾ ਹੈ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਅਗਲੀ ਸੂਚੀ ਦੇ ਵਿੱਚ ਪੰਜਾਬ ਦੇ ਉਮੀਦਵਾਰਾਂ ਦੇ ਨਾਮ ਜਾਰੀ ਸ਼ਾਇਦ ਨਾ ਕਰੇ, ਕਿਉਂਕਿ ਇਹ ਵੀ ਹੋ ਸਕਦੀ ਰਣਨੀਤੀ ਕਾਂਗਰਸ ਦੀ ਕਿ ਉਹ ਇਕੱਠੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰਨ ਔਰ ਜਦੋਂ ਤੱਕ ਦੂਸਰੇ ਨਾਮ ਨਹੀਂ ਤੈਅ ਹੁੰਦੇ ਉਦੋਂ ਤੱਕ ਜਿਹੜੇ ਨਾਮ ਗ੍ਰੀਨ ਸਿਗਨਲ ਦੇ ਤੌਰ ਤੇ ਰੱਖੇ ਗਏ ਨੇ ਉਹਨਾਂ ਨੂੰ ਵੀ ਐਲਾਨ ਕਰਨ ਤੋਂ ਕਾਂਗਰਸ ਪਾਰਟੀ ਗੁਰੇਜ਼ ਕਰ ਸਕਦੀ ਹੈ, ਕਿਉਂਕਿ ਇਹ ਵੀ ਇੱਕ ਰਣਨੀਤੀ ਦਾ ਹਿੱਸਾ ਹੋ ਸਕਦਾ ਹੈ ਕਿ ਅਸੀਂ ਤੇਰਾਂ ਦੇ ਤੇਰਾਂ ਨਾਮ ਇਕੱਠੇ ਜਿਹੜੇ ਨੇ ਪਬਲਿਕ ਕਰਨੇ ਆ, ਕਿਉਂਕਿ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਕਿ ਅਸੀਂ ਤੇਰਾਂ ਦੇ ਤੇਰਾਂ ਨਾਮ ਫਾਈਨਲ ਕੀਤੇ ਨੇ ਪਰ ਅਸੀਂ ਹਜੇ ਉਹਨਾਂ ਨੂੰ ਨਹੀਂ ਐਲਾਨਣਾ। ਆਮ ਆਦਮੀ ਪਾਰਟੀ ਵੇਖ ਰਹੀ ਹੈ ਅਕਾਲੀ ਬੀਜੇਪੀ ਗੱਠਜੋੜ ਦੀ ਕੀ ਸੰਭਾਵਨਾ ਹੈ। ਔਰ ਇੱਕ ਸਵਾਲ ਬੜਾ ਅਹਿਮ ਹੈ ਜਿਹਦੇ ਉੱਪਰ ਖੂਬ ਚਰਚਾ ਹੋ ਰਹੀ ਹੈ। ਚਰਚਾ ਇਹ ਹੋ ਰਹੀ ਹੈ ਹਰਜੋਤ ਜੀ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਇੱਕ ਵਾਰੀ ਮੁੜ ਤੋਂ ਵਿਚਾਰ ਕਰ ਰਹੇ ਨੇ ਕਿ ਕਿਉਂ ਨਾ ਪੰਜਾਬ ਦੇ ਵਿੱਚ ਵੀ ਸੀਟਾਂ ਵੰਡ ਕੇ ਲੜਿਆ ਜਾਵੇ ਅਗਰ ਕੋਈ ਫਾਰਮੂਲਾ ਬਣੇ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅਕਾਲੀ ਬੀਜੇਪੀ ਗੱਠਜੋੜ ਹੋਣ ਤੋਂ ਬਾਅਦ ਇਹ ਰਿਪੋਰਟਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਕੋਲੇ ਵੀ ਨੇ ਕਿ ਅਗਰ ਅਕਾਲੀ ਬੀਜੇਪੀ ਗੱਠਜੋੜ ਹੋ ਗਿਆ ਤੇ ਪੰਜਾਬ ਦੇ ਵਿੱਚ ਤਿੰਨ ਕੋਣੀ ਮੁਕਾਬਲਾ ਹੋਏਗਾ। ਕਿਤੇ ਇਹ ਨਾ ਹੋਵੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਇੱਕ ਦੂਜੇ ਦੀਆਂ ਵੋਟਾਂ ਕੱਟ ਦੇਣ ਅਤੇ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦਾ ਗੱਠਜੋੜ ਲਾਹਾ ਲੈ ਜਾਵੇ। ਅੱਜ ਵੀ ਮੈਂ ਉਸ ਸਥਿਤੀ ਤੇ ਖੜਾ ਹਰਜੋਤ ਜੀ ਕਿ ਅਗਰ ਤਿਕੋਣਾ ਮੁਕਾਬਲਾ ਪੰਜਾਬ 'ਚ ਹੋਇਆ ਤੇ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਮੁਕਾਬਲਾ ਹੋਏਗਾ ਸਖਤ। ਅਗਰ ਤਿਕੋਣਾ ਮੁਕਾਬਲਾ ਹੋਇਆ, ਅਗਰ ਮੁਕਾਬਲਾ ਦੋ ਧਿਰਾਂ 'ਚ ਹੁੰਦਾ, ਭਾਵ ਅਗਰ ਇੱਕ ਪਾਸੇ ਅਕਾਲੀ ਬੀਜੇਪੀ ਗੱਠਜੋੜ ਹੈ ਔਰ ਇੱਕ ਪਾਸੇ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ, ਤੇ ਫਿਰ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਤੇਰਾਂ ਜ਼ੀਰੋ ਦਾ ਨਾਅਰਾ ਹੈ ਉਹ ਜ਼ਿਆਦਾ ਵੱਡਾ ਬਣ ਸਕਦਾ ਹੈ, ਉਹ ਜ਼ਿਆਦਾ ਪ੍ਰਭਾਵੀ ਹੋ ਸਕਦਾ ਹੈ। ਜਿੱਤਦੀਆਂ ਕਿੰਨੇ ਨੇ ਤੇਰਾਂ ਦੇ ਵਿੱਚੋਂ?
ਇਹ ਉਦੋਂ ਪਤਾ ਲੱਗੇਗਾ, ਕਿਉਂਕਿ ਇੱਕ ਵੇਲਾ ਉਹ ਸੀ ਜਦੋਂ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਵਾਧਾ ਲੈਂਦੀ ਹੋਈ ਨਜ਼ਰ ਆਉਂਦੀ ਸੀ। ਅਨੁਮਾਨਿਤ ਸਰਵੇਖਣ ਮੇਰਾ ਵੀ ਸੀ ਕਿ ਤੇਰਾਂ ਸੀਟਾਂ ਵੀ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ, ਪਰ ਸਿਆਸਤ ਬਹੁਤ ਤੇਜ਼ੀ ਦੇ ਨਾਲ ਬਦਲਦੀ ਹੈ। ਸਿਆਸਤ ਬਦਲੀ ਹੈ ਕਿਉਂਕਿ ਅਗਰ ਅਕਾਲੀ ਅੱਜ ਵੀ ਅਗਰ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਵੱਖੋ ਵੱਖਰੇ ਲੜਦੇ ਨੇ, ਕਾਂਗਰਸ, ਅਕਾਲੀ ਦਲ ਔਰ ਬੀਜੇਪੀ ਵੱਖੋ ਵੱਖਰੇ ਲੜਦੇ ਨੇ, ਤਾਂ ਵੀ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦੇ ਦਾਅਵੇ ਤੇ ਅੱਗੇ ਖੜ ਕੇ ਤੇਰਾਂ ਜ਼ੀਰੋ ਦਾ ਦਾਅਵਾ ਕਰ ਸਕਦੀ ਹੈ। ਪਰ ਸਿਆਸਤ ਬਦਲਦੀ ਹੈ। ਅਗਰ ਅਕਾਲੀ ਬੀਜੇਪੀ ਗੱਠਜੋੜ ਹੋਇਆ ਤੇ ਫਿਰ ਕਾਂਗਰਸ ਔਰ ਆਪ ਅਗਰ ਇਕੱਠੇ ਹੁੰਦੇ ਨੇ ਤੇ ਫਿਰ ਆਹਮੋ ਸਾਹਮਣੀ ਟੱਕਰ ਦੇ ਵਿੱਚ ਫਿਰ ਪ੍ਰਭਾਵੀ ਰਹਿ ਸਕਦੇ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ, ਪਰ ਅਗਰ ਦੋਨਾਂ ਦਾ ਗੱਠਜੋੜ ਹੁੰਦਾ ਤਾਂ। ਪਰ ਚਰਚਾਵਾਂ ਨੇ ਕਿ ਮੁੜ ਤੋਂ ਇੱਕ ਵਿਚਾਰ ਹੈ ਜਿਹੜਾ ਦੋਵੇਂ ਧਿਰਾਂ ਰਾਹੁਲ ਗਾਂਧੀ ਔਰ ਕੇਜਰੀਵਾਲ ਔਰ ਭਗਵੰਤ ਮਾਨ ਗੁਪਤ ਤਰੀਕੇ ਨਾਲ ਵਿਚਾਰ ਚਰਚਾ ਕਰ ਰਹੇ ਨੇ ਤਾਂ ਕਿ ਇਹ ਗੱਲ ਬਹੁਤ ਹੀ ਜ਼ਿਆਦਾ ਬਾਹਰ ਨਾ ਆਵੇ। ਇਸ ਤਰੀਕੇ ਦੀਆਂ ਵੀ ਖਬਰਾਂ ਨੇ ਜਿਹੜੀਆਂ ਉਹ ਦਿੱਲੀ ਤੋਂ ਸੂਤਰਾਂ ਦੇ ਹਵਾਲੇ ਨਾਲ ਚਰਚਾ ਦੇ ਜ਼ਰੀਏ ਬਾਹਰ ਆ ਰਹੀਆਂ ਨੇ। ਹੁਣ ਜਿੱਥੋਂ ਤੱਕ ਗੱਲ ਰਹੀ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਸੀਟਾਂ ਦੀ, ਹੁਣ ਅਗਰ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਐਲਾਨ ਹੁੰਦੀਆਂ ਨੇ ਜਾਂ ਬਾਕੀ ਟਿਕਟਾਂ ਐਲਾਨ ਹੁੰਦੀਆਂ ਨੇ ਤੇ ਫਿਰ ਜਿਹੜੇ ਦੂਸਰੇ ਦਾਅਵੇਦਾਰ ਨੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਉਹਨਾਂ ਦਾ ਰੁਖ ਕੀ ਰਹਿੰਦਾ ਹੈ, ਇਹਦੇ ਉੱਪਰ ਵੀ ਪੰਜਾਬ ਦੀ ਸਿਆਸਤ ਬਹੁਤ ਨਿਰਭਰ ਕਰਦੀ ਹੈ। ਕਿ ਕਾਂਗਰਸ ਵਿੱਚੋਂ ਬਾਗੀ ਤਾਂ ਨਹੀਂ ਖੜੇ ਹੋਣਗੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਕਿਉਂਕਿ ਕਾਂਗਰਸ ਧੜਿਆਂ ਨਾਲ ਬਣੀ ਹੋਈ ਪਾਰਟੀ ਹੈ। ਇਸ ਵਕਤ ਪੰਜਾਬ 'ਚ ਕਾਂਗਰਸ 'ਚ ਬਹੁਤ ਸਾਰੇ ਧੜੇ ਨੇ। ਅਗਰ ਇੱਕ ਧੜੇ ਨੂੰ ਟਿਕਟ ਮਿਲੀ ਤੇ ਕਿਤੇ ਦੂਸਰਾ ਧੜਾ ਬਾਗੀ ਨਾ ਖੜਾ ਹੋ ਜੇ। ਖਾਸ ਤੌਰ ਤੇ ਪੰਜਾਬ ਦੇ ਵਿੱਚ ਇਹ ਪਰੰਪਰਾ ਰਹੀ ਹੈ। ਔਰ ਇਹ ਵੀ ਪਤਾ ਲੱਗਿਆ ਕਿ ਚਰਨਜੀਤ ਸਿੰਘ ਚੰਨੀ ਨੂੰ ਵੀ ਹਾਈ ਕਮਾਂਡ ਜਲੰਧਰ ਤੋਂ ਮੈਦਾਨ 'ਚ ਉਤਾਰ ਸਕਦੀ ਹੈ। ਚਰਨਜੀਤ ਚੰਨੀ ਦਾ ਦਾਅਵਾ ਸਭ ਤੋਂ ਵੱਡਾ ਹੈ, ਕਿਉਂਕਿ ਕਿਸੇ ਵੀ ਕੀਮਤ ਤੇ ਕਾਂਗਰਸ ਪਾਰਟੀ ਵੱਧ ਤੋਂ ਵੱਧ ਸੀਟਾਂ ਜਿੱਤਣਾ ਚਾਹੁੰਦੀ ਹੈ। ਇਹ ਵੀ ਚਰਚਾਵਾਂ ਨੇ ਕਿ ਕੱਲ ਜਿਹੜੀ ਸਕਰੀਨਿੰਗ ਕਮੇਟੀ ਸੀ ਉਹਦੇ ਵਿੱਚ navjot singh sidhu ਦੇ ਨਾਮ ਤੇ ਜ਼ਿਕਰ ਹੋਇਆ ਔਰ ਕਾਂਗਰਸ ਹਾਈ ਕਮਾਂਡ ਔਰ ਸਕਰੀਨਿੰਗ ਕਮੇਟੀ ਵੀ ਚਾਹੁੰਦੀ ਸੀ ਕਿ navjot singh sidhu ਲੜਨ, ਪਰ ਕਿਉਂਕਿ navjot singh sidhu ਪਹਿਲਾਂ ਹੀ ਇਹ ਗੱਲ ਕਹਿ ਚੁੱਕੇ ਨੇ ਕਿ ਉਹਨਾਂ ਦੇ ਧਰਮ ਪਤਨੀ ਬਿਮਾਰ ਨੇ ਔਰ ਉਹ ਚੋਣ ਨਹੀਂ ਲੜਨਗੇ, ਔਰ navjot singh sidhu ਖੁਦ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਉਹ ਲੋਕ ਸਭਾ ਦੀ ਚੋਣ ਨਹੀਂ ਲੜਨਗੇ, ਉਹ ਵਿਧਾਨ ਸਭਾ ਦੀ ਚੋਣ ਲੜਨਗੇ। ਸੋ ਇਸ ਕਰਕੇ ਪਾਰਟੀ ਚਾਹੁੰਦੀ ਸੀ ਕਿ navjot singh sidhu ਵੀ ਲੜਨ, ਪਰ navjot singh sidhu ਦੀ ਕਮਿਟਮੈਂਟ ਨੂੰ ਪਾਰਟੀ ਵੀ ਜਾਣਦੀ ਹੈ। ਸੋ ਇਸ ਕਰਕੇ navjot singh sidhu ਔਰ ਚਰਨਜੀਤ ਚੰਨੀ, ਇਹਨਾਂ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਦੇ ਨਾਂ ਤੇ ਹਾਲੇ ਵੀ ਵਿਚਾਰ ਹੈ ਜਿਹੜਾ ਉਹ ਚੱਲ ਰਿਹਾ।
ਡੱਲਾ ਜੀ, ਹੁਣ ਦੇ ਸਮੇਂ ਦੇ ਵਿੱਚ ਸਰਵੇਖਣਾਂ ਦਾ ਸਮਾਂ ਚੱਲ ਰਿਹਾ ਹੈ, ਹਾਲੇ ਤੱਕ ਚੋਣ ਜ਼ਾਬਤਾ ਨਹੀਂ ਲੱਗਿਆ ਤੇ ਸਰਵੇਖਣ ਹੋ ਸਕਦੇ ਨੇ। ਕੱਲ ਵੀ ਇੱਕ ਸਰਵੇਖਣ ਜੋ ਹੈ ਇੱਕ ਟੀਵੀ ਚੈਨਲ ਦਾ ਸਾਹਮਣੇ ਆਇਆ ਹੈ ਤੇ ਉਸ ਸਰਵੇਖਣ ਦੇ ਵਿੱਚ ਉਹਨਾਂ ਨੇ ਦਿਖਾਇਆ ਹੈ ਕਿ ਇੱਕ ਸੀਟ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਦੀ ਹੈ ਅਤੇ ਸੱਤ ਸੀਟਾਂ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਦਿਖਾਈਆਂ ਨੇ। ਹਾਲਾਂਕਿ ਇਹ ਸਾਰੇ ਸਰਵੇਖਣ ਜਿਹੜੇ ਨੇ ਅਨੁਮਾਨਿਤ ਹੀ ਹੁੰਦੇ ਨੇ, ਪਰ ਇਸ ਸਮੇਂ ਜਿਹੜੇ ਵੱਖ-ਵੱਖ ਸਰਵੇਖਣ ਸਾਹਮਣੇ ਆ ਰਹੇ ਨੇ, ਵੱਖ-ਵੱਖ ਓਪੀਨੀਅਨਸ ਆ ਰਹੇ ਨੇ, ਇਹਨਾਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਅਨੁਮਾਨਿਤ ਸਰਵੇਖਣ ਇਹਨਾਂ ਪੂਰੀਆਂ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਕੀ ਹੈ? ਚੋਣ ਜ਼ਾਬਤੇ ਤੋਂ ਪਹਿਲਾਂ ਤੁਹਾਨੂੰ ਕਿਸ ਤਰ੍ਹਾਂ ਦੀ ਸਥਿਤੀ ਨਜ਼ਰ ਆ ਰਹੀ ਹੈ?
ਹਰਜੋਤ ਜੀ, ਲੋਕ ਸਭਾ ਚੋਣਾਂ ਤੋਂ ਪਹਿਲਾਂ ਜਦ ਤੱਕ ਚੋਣ ਜ਼ਾਬਤਾ ਨਹੀਂ ਲੱਗਦਾ, ਅਨੁਮਾਨਿਤ ਸਰਵੇਖਣ ਨੇ ਜਿਹੜੇ ਉਹ ਚੱਲਦੇ ਰਹਿੰਦੇ ਨੇ ਔਰ ਇਸ ਕਰਕੇ ਚੋਣ ਜ਼ਾਬਤਾ ਜਿਹੜਾ ਹੈ ਉਹ ਹਾਲੇ ਨਹੀਂ ਲੱਗਿਆ। ਹਾਲੇ ਵੀ ਸਰਵੇਖਣ ਨੇ ਜਿਹੜੇ ਉਹ ਹੋ ਰਹੇ ਨੇ, ਬਹੁਤ ਬਹੁਤ ਪੈਰਾਮੀਟਰਸ ਦੇ ਨਾਲ ਸਰਵੇਖਣ ਹੋ ਰਹੇ ਨੇ। ਅੱਜ ਕੱਲ੍ਹ ਅਨੁਮਾਨ ਵਾਲਾ ਸਰਵੇਖਣ ਵੀ ਕਹਿ ਦਿੰਦੇ ਆ, ਜਿਵੇਂ ਮੈਂ ਵੀ ਅਨੁਮਾਨਿਤ ਸਰਵੇਖਣ ਕਰਦਾ। ਹੁਣ ਕੱਲ੍ਹ ਇੱਕ ਹੋਰ ਟੈਲੀਵਿਜ਼ਨ ਚੈਨਲ, ਵੱਡਾ ਟੈਲੀਵਿਜ਼ਨ ਚੈਨਲ ਹੈ ਦੇਸ਼ ਦਾ, ਉਹਨੇ ਸਰਵੇਖਣ ਕੀਤਾ। ਉਹਨਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਸੱਤ ਸੀਟਾਂ ਤੇ ਜੇਤੂ ਦਿਖਾਇਆ ਸਭ ਤੋਂ ਵੱਧ। ਉਹਨਾਂ ਨੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਦੋ ਸੀਟਾਂ ਦਿੱਤੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੋ ਸੀਟਾਂ ਜਿੱਤੇਗਾ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੀ ਤਿੰਨ ਸੀਟਾਂ ਦਿੱਤੀਆਂ। ਹਾਲਾਂਕਿ ਇਹ ਜਿਹੜਾ ਸਰਵੇਖਣ ਉਹਨਾਂ ਨੇ ਕੀਤਾ, ਇਹ ਬਿਨਾਂ ਗੱਠਜੋੜ ਤੋਂ ਕੀਤਾ, ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੈ, ਕਿਉਂਕਿ ਪੰਜਾਬ 'ਚ ਗੱਠਜੋੜ ਨਹੀਂ ਹੈ। ਸੋ ਬੀਜੇਪੀ ਨੂੰ ਤਿੰਨ ਸੀਟਾਂ ਪੰਜਾਬ 'ਚ ਬਿਨਾਂ ਗੱਠਜੋੜ ਤੋਂ ਉਹਨਾਂ ਨੇ ਦਿੱਤੀਆਂ ਔਰ ਅਕਾਲੀ ਦਲ ਨੂੰ ਦੋ ਔਰ ਆਮ ਆਦਮੀ ਪਾਰਟੀ ਨੂੰ ਸਿਰਫ ਇੱਕ ਸੀਟ। ਇਹ ਉਸ ਚੈਨਲ ਦਾ ਸਰਵੇਖਣ ਸੀ, ਮੈਂ ਉਹਦੇ ਤੇ ਟਿੱਕਾ ਟਿੱਪਣੀ ਨਹੀਂ ਕਰ ਸਕਦਾ ਕਿਸ ਤਰ੍ਹਾਂ ਉਹਨਾਂ ਨੇ ਇਹਦਾ ਓਪੀਨੀਅਨ ਬਣਾਇਆ, ਪਰ ਮੇਰਾ ਇਹ ਮੰਨਣਾ ਹੈ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਅਗਰ ਅਸੀਂ ਇੱਕ ਸੀਟ ਦੇਵਾਂਗੇ ਤੇ ਅਸੀਂ ਇਹ ਮੰਨਾਂਗੇ ਕਿ ਪੂਰਾ ਪੰਜਾਬ ਚਾਹੁੰਦਾ ਹੈ ਕਿ ਮੁਫਤ ਬਿਜਲੀ ਬੰਦ ਕਰ ਦਿਓ। ਇਹਦਾ ਮਤਲਬ ਹੈ ਨੱਬੇ ਪਰਸੈਂਟ ਲੋਕਾਂ ਨੇ ਮੁਫਤ ਬਿਜਲੀ ਦੇ ਲਾਭ ਨੂੰ ਨਕਾਰ ਦਿੱਤਾ, ਜਦਕਿ ਪੰਜਾਬ 'ਚ ਮੁਫਤ ਬਿਜਲੀ ਦੀ ਗਰੰਟੀ ਬਹੁਤ ਵੱਡਾ ਫੈਕਟਰ ਸੀ, ਜਿਹਦੇ ਕਰਕੇ ਸਾਡੇ ਗਰੀਬ ਤੇ ਸਧਾਰਨ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਇਸ ਕਰਕੇ ਜਿਹੜਾ ਮੇਰਾ ਅਨੁਮਾਨਿਤ ਸਰਵੇਖਣ ਹੈ ਉਹ ਅੱਜ ਵੀ ਹਰਜੋਤ ਜੀ ਇੱਥੇ ਖੜਾ ਹੈ ਕਿ ਪੰਜਾਬ 'ਚ ਸਭ ਤੋਂ ਵੱਧ ਸੀਟਾਂ, ਅੱਜ ਵੀ ਪੰਜਾਬ 'ਚ ਸਭ ਤੋਂ ਵੱਧ ਸੀਟਾਂ ਅਗਰ ਕੋਈ ਇਕੱਲੀ ਪਾਰਟੀ ਲੈ ਕੇ ਜਾਏਗੀ ਤੇ ਉਹ ਆਮ ਆਦਮੀ ਪਾਰਟੀ ਲੈ ਕੇ ਜਾਏਗੀ। ਮੈਂ ਹੁਣ ਇਹ ਨਹੀਂ ਕਹਿੰਦਾ ਵੀ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜਾਣਗੇ, ਕਿਉਂਕਿ ਸਮੀਕਰਨ ਤੇ ਹਾਲਾਤ ਬਦਲੇ ਨੇ। ਹਾਂ, ਅਗਰ ਇਕੱਲੇ ਇਕੱਲੇ ਖੜਦੇ ਨੇ, ਅਗਰ ਕਾਂਗਰਸ ਅਲੱਗ, ਅਕਾਲੀ ਦਲ ਅਲੱਗ, ਬੀਜੇਪੀ ਅਲੱਗ, ਫਿਰ ਅੱਜ ਵੀ ਆਮ ਆਦਮੀ ਪਾਰਟੀ ਦੀ ਸਥਿਤੀ ਮੇਰਾ ਅਨੁਮਾਨ ਕਹਿੰਦਾ ਦਸ ਪਲੱਸ ਹੈ, ਦਸ ਤੋਂ ਵੱਧ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ ਅਗਰ ਸਾਰੀਆਂ ਪਾਰਟੀਆਂ ਇਕੱਲੇ ਇਕੱਲੇ ਚੋਣ ਲੜਦੀਆਂ ਨੇ, ਅਗਰ ਮਿਲ ਕੇ ਚੋਣ ਲੜਦੀਆਂ ਨੇ। ਅਗਰ ਅਕਾਲੀ ਬੀਜੇਪੀ ਇਕੱਠੇ ਹੁੰਦੇ ਨੇ ਸਮਝੌਤੇ 'ਚ, ਕਾਂਗਰਸ ਔਰ ਆਮ ਆਦਮੀ ਪਾਰਟੀ ਇਕੱਲੇ ਇਕੱਲੇ ਲੜਦੇ ਨੇ, ਫਿਰ ਆਮ ਆਦਮੀ ਪਾਰਟੀ ਪੰਜਾਬ 'ਚ ਮੈਂਬਰ ਪਾਰਲੀਮੈਂਟ ਜਿੱਤਣ ਵਾਲੀ ਸਭ ਤੋਂ ਵੱਡੀ ਸਿੰਗਲ ਲਾਰਜੈਸਟ ਪਾਰਟੀ ਬਣੇਗੀ। ਇਹ ਤੈਅ ਹੈ, ਕਿਉਂਕਿ ਬਹੁਤ ਵੱਡੀਆਂ ਯੋਜਨਾਵਾਂ ਨੇ ਜਿਹੜੀਆਂ ਸਿੱਧੇ ਤੌਰ ਤੇ ਗਰੀਬ ਲੋਕਾਂ ਨੂੰ ਉਹਨਾਂ ਨੇ ਲਾਭ ਦਿੱਤਾ ਹੈ। ਮੁਹੱਲਾ ਕਲੀਨਿਕ ਸਿੱਧੇ ਤੌਰ ਤੇ ਲੋਕਾਂ ਨੂੰ ਲਾਭ ਮਿਲਿਆ। ਜਿਵੇਂ narinder modi ਜੀ ਕਿਸਾਨਾਂ ਦੇ ਖਾਤੇ 'ਚ ਲਾਭ ਪਾਉਂਦੇ ਨੇ, ਇਸੇ ਤਰ੍ਹਾਂ ਮੁਫਤ ਬਿਜਲੀ, ਜ਼ੀਰੋ ਬਿੱਲ ਦਾ ਲਾਭ ਸਿੱਧਾ ਆਮ ਲੋਕਾਂ ਦੇ ਖਾਤਿਆਂ 'ਚ ਜਾਂਦਾ ਨੱਬੇ ਪਰਸੈਂਟ ਲੋਕਾਂ ਦੇ। ਮੁਹੱਲਾ ਕਲੀਨਿਕ ਔਰ ਬਿਆਲੀ ਹਜ਼ਾਰ ਨੌਕਰੀਆਂ ਨੇ, ਇਹ ਵੱਡਾ ਫੈਕਟਰ ਹੈ। ਹੁਣ ਜਦੋਂ ਅਕਾਲੀ ਬੀਜੇਪੀ ਗੱਠਜੋੜ ਇੱਕ ਪਾਸੇ ਹੈ, ਕਾਂਗਰਸ ਇੱਕ ਪਾਸੇ ਹੈ, ਆਮ ਆਦਮੀ ਪਾਰਟੀ ਇੱਕ ਪਾਸੇ ਹੈ, ਫਿਰ ਵੀ ਆਮ ਆਦਮੀ ਪਾਰਟੀ ਸਿੰਗਲ ਲਾਰਜੈਸਟ ਪਾਰਟੀ ਪੰਜਾਬ ਦੇ ਵਿੱਚ ਬਣੇਗੀ ਮੇਰੇ ਅਨੁਮਾਨ ਮੁਤਾਬਕ, ਕਿਉਂਕਿ ਵੋਟ ਸ਼ੇਅਰ ਆਮ ਆਦਮੀ ਪਾਰਟੀ ਦਾ ਵੱਡਾ ਰਹਿਣ ਦੀ ਸੰਭਾਵਨਾ ਹੈ ਇਹਨਾਂ ਲਾਭਕਾਰੀ ਯੋਜਨਾਵਾਂ ਕਰਕੇ। ਔਰ ਅਗਰ ਕਾਂਗਰਸ ਔਰ ਆਮ ਆਦਮੀ ਪਾਰਟੀ ਇਕੱਠੇ ਹੋ ਜਾਂਦੇ ਨੇ, ਫਿਰ ਤੇਰਾਂ ਜ਼ੀਰੋ ਦਾ ਜਿਹੜਾ ਦਾਅਵਾ ਹੈ ਉਹ ਦੋਵਾਂ ਇਹਨਾਂ ਦਾ ਵੱਡਾ ਹੋ ਜਾਂਦਾ ਹੈ। ਫਿਰ ਅਕਾਲੀ ਬੀਜੇਪੀ ਲਈ ਅਗਰ ਆਪ ਤੇ ਕਾਂਗਰਸ ਇਕੱਠੇ ਨੇ ਤੇ ਫਿਰ ਤੇਰਾਂ ਸੀਟਾਂ ਬਚਾਉਣੀਆਂ ਬਹੁਤ ਔਖੀਆਂ ਹੋਣਗੀਆਂ। ਸੋ ਇਸ ਤਰ੍ਹਾਂ ਦੀ ਜਿਹੜੀ ਗੱਲ ਹੈ, ਬਾਕੀ ਹਰ ਕੋਈ ਆਪਣੇ ਅਨੁਮਾਨ ਦੇ ਮੁਤਾਬਕ ਸਰਵੇਖਣ ਕਰਦਾ ਹੈ, ਪਰ ਸਰਵੇਖਣ ਸਰਵੇਖਣ ਹੁੰਦੇ ਨੇ, ਆਖਰੀ ਫੈਸਲਾ ਤਾਂ ਵੋਟਾਂ ਦੀਆਂ ਮਸ਼ੀਨਾਂ ਚੋਂ ਨਿਕਲਣਾ ਹੈ ਕਿ ਲੋਕਾਂ ਨੇ ਕਿਸ ਰੂਪ 'ਚ ਵੋਟ ਪਾਈ, ਕੀ ਦੇਖ ਕੇ ਵੋਟ ਪਾਈ। ਸੋ ਹੁਣ ਜਿੱਥੋਂ ਤੱਕ ਗੱਲ ਰਹਿ ਗਈ ਅਕਾਲੀ ਬੀਜੇਪੀ ਅਗਰ ਸਮਝੌਤਾ ਕਰਦੇ ਨੇ, ਅਗਰ ਅਕਾਲੀ ਬੀਜੇਪੀ ਸਮਝੌਤਾ ਕਰਦੇ ਨੇ ਤੇ ਅਕਾਲੀ ਬੀਜੇਪੀ ਨੰਬਰ ਦੋ ਤੇ ਪੰਜਾਬ ਦੇ ਵਿੱਚ ਸੀਟਾਂ ਹਾਸਲ ਕਰਨਗੇ। ਨੰਬਰ ਇੱਕ ਤੇ ਕਾਂਗਰਸ, ਅਗਰ ਨੰਬਰ ਇੱਕ ਤੇ ਆਮ ਆਦਮੀ ਪਾਰਟੀ, ਨੰਬਰ ਦੋ ਤੇ ਅਕਾਲੀ ਬੀਜੇਪੀ ਗੱਠਜੋੜ ਔਰ ਨੰਬਰ ਤਿੰਨ ਤੇ ਕਾਂਗਰਸ। ਅਗਰ ਆਪ ਔਰ ਕਾਂਗਰਸ ਕੱਲੇ-ਕੱਲੇ ਹੀ ਲੜਦੇ ਨੇ ਤੇ ਫਿਰ ਦੋ ਨੰਬਰ ਤੇ ਅਕਾਲੀ ਬੀਜੇਪੀ, ਮਤਲਬ ਪੰਜਾਬ 'ਚ ਮੁਕਾਬਲਾ ਆਮ ਆਦਮੀ ਪਾਰਟੀ ਔਰ ਅਕਾਲੀ ਬੀਜੇਪੀ ਦੇ ਵਿਚਾਲੇ ਹੋਏਗਾ ਅਗਰ ਅਕਾਲੀ ਬੀਜੇਪੀ ਗੱਠਜੋੜ ਕਰਦੇ ਨੇ, ਇਹ ਮੇਰਾ ਅਨੁਮਾਨ ਹੈ। ਅਗਰ ਗੱਠਜੋੜ ਨਹੀਂ ਹੁੰਦਾ ਤੇ ਫਿਰ ਭਗਵੰਤ ਮਾਨ ਬਹੁਤ ਆਸਾਨੀ ਨਾਲ ਆਪਣੇ ਟੀਚੇ ਵੱਲ ਵਧਣਗੇ। ਦੇਖੋ, ਅਕਾਲੀ ਦਲ ਔਰ ਬੀਜੇਪੀ ਦੇ ਇਕੱਠੇ ਹੋਣ ਨਾਲ ਬੀਜੇਪੀ ਕਈ ਵੱਡੇ ਸ਼ਹਿਰਾਂ 'ਚ ਮੁੱਖ ਦਾਅਵੇਦਾਰ ਬਣੇਗੀ। ਬੀਜੇਪੀ ਜਿਨ੍ਹਾਂ ਸੀਟਾਂ ਤੇ ਅੱਗੇ ਨਿਕਲ ਸਕਦੀ, ਇੱਕ ਤਾਂ ਲੁਧਿਆਣਾ, ਸਨਅਤੀ ਕੇਂਦਰ ਲੁਧਿਆਣਾ 'ਚ ਅਗਰ ਅਕਾਲੀ ਬੀਜੇਪੀ ਗੱਠਜੋੜ ਹੁੰਦਾ ਹੈ ਤੇ ਬੀਜੇਪੀ ਦਾ ਕੈਂਡੀਡੇਟ ਆਉਂਦਾ ਹੈ ਤੇ ਬੀਜੇਪੀ ਅੱਗੇ ਨਿਕਲ ਸਕਦੀ ਹੈ ਲੁਧਿਆਣਾ 'ਚ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਤੋਂ। ਜਲੰਧਰ ਦੇ ਵਿੱਚ ਅਗਰ ਚਰਨਜੀਤ ਚੰਨੀ ਆਉਂਦੇ ਨੇ ਤੇ ਫਿਰ ਮੁਕਾਬਲਾ ਜਿਹੜਾ ਉਹ ਤਿਕੋਣਾ ਹੋਏਗਾ ਚਰਨਜੀਤ ਚੰਨੀ, ਆਮ ਆਦਮੀ ਪਾਰਟੀ ਔਰ ਅਕਾਲੀ ਬੀਜੇਪੀ ਦੇ ਵਿੱਚ, ਫਿਰ ਉੱਥੇ ਤਿਕੋਣਾ ਮੁਕਾਬਲਾ ਹੋਏਗਾ। ਔਰ ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਅਗਰ ਪਟਿਆਲਾ ਦੇ ਵਿੱਚ ਅਕਾਲੀ ਦਲ ਦਾ ਸਮਰਥਨ ਮਿਲਦਾ ਹੈ ਤੇ ਫਿਰ ਆਮ ਆਦਮੀ ਪਾਰਟੀ ਨਾਲ ਜਿਹੜਾ ਮੁਕਾਬਲਾ ਹੋਣਾ ਹੈ ਉਹ ਹੋਣਾ ਹੈ ਬੀਜੇਪੀ ਔਰ ਅਕਾਲੀ ਦਲ ਦਾ, ਕਿਉਂਕਿ ਕਾਂਗਰਸ ਇਸ ਵਕਤ ਉੱਥੇ ਬਹੁਤ ਜ਼ਿਆਦਾ ਕਮਜ਼ੋਰ ਸਥਿਤੀ 'ਚ ਹੈ। navjot singh sidhu ਪਟਿਆਲਾ ਦੇ ਵਿੱਚ ਬਹੁਤੇ ਜ਼ਿਆਦਾ ਸਰਗਰਮ ਨਹੀਂ ਹੋ ਸਕਣਗੇ। ਹਾਂ, ਅਗਰ ਲਾਲ ਸਿੰਘ ਨੂੰ ਟਿਕਟ ਮਿਲਦੀ ਹੈ ਤੇ navjot singh sidhu ਜ਼ਰੂਰ ਸਰਗਰਮੀ ਨਾਲ ਉਹਨਾਂ ਦੇ ਲਈ ਪ੍ਰਚਾਰ ਕਰਨਗੇ, ਕਿਉਂਕਿ ਸੂਤਰਾਂ ਤੋਂ ਇਹ ਖਬਰਾਂ ਨੇ ਕਿ navjot singh sidhu ਹੋਣਾਂ ਨੇ ਹਾਈ ਕਮਾਂਡ ਦੇ ਪੁੱਛਣ ਤੇ ਇਸ ਗੱਲ ਦੀ ਹਾਮੀ ਭਰੀ ਹੈ ਕਿ ਅਗਰ ਲਾਲ ਸਿੰਘ ਮੈਦਾਨ ਚ ਆਉਂਦੇ ਨੇ ਤੇ ਉਹ ਡਟ ਕੇ ਨਾਲ ਖੜਨਗੇ। ਹੁਣ ਇਹ ਬਾਕੀ ਵਕਤ ਦੱਸੂਗਾ ਕਿ ਪਟਿਆਲੇ ਦਾ ਨਤੀਜਾ ਕੀ ਹੁੰਦਾ ਹੈ। ਅਗਰ ਲਾਲ ਸਿੰਘ ਤੋਂ ਬਿਨਾਂ ਕਿਸੇ ਹੋਰ ਉਮੀਦਵਾਰ ਨੂੰ ਟਿਕਟ ਮਿਲਦੀ ਹੈ ਤੇ ਫਿਰ ਉੱਥੇ ਮੁਕਾਬਲਾ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਵਿਚਾਲੇ ਸਿੱਧੋ ਸਿੱਧੀ ਹੋਏਗਾ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਅਗਰ ਅਕਾਲੀ ਬੀਜੇਪੀ ਇਕੱਠੇ ਹੁੰਦੇ ਨੇ ਤੇ ਅੰਮ੍ਰਿਤਸਰ ਦੇ ਵਿੱਚ ਵੀ ਮੁਕਾਬਲਾ ਜਿਹੜਾ ਉਹ ਤਿਕੋਣਾ ਬਣਨਾ ਹੈ। ਹਾਲਾਂਕਿ ਉੱਥੇ ਮੁਕਾਬਲਾ ਜਿਹਦਾ ਵੀ ਹੋਏਗਾ ਉਹ ਗੁਰਜੀਤ ਸਿੰਘ ਔਜਲਾ ਨਾਲ ਹੋਏਗਾ। ਗੁਰਜੀਤ ਔਜਲਾ ਤਕੜੇ ਕੱਦ ਦੇ ਕੈਂਡੀਡੇਟ ਨੇ, ਸੋ ਉੱਥੇ ਮੈਨੂੰ ਲੱਗਦਾ ਹੈ ਅਗਵਾਈ ਗੁਰਜੀਤ ਔਜਲਾ ਕਾਂਗਰਸ ਦੇ ਉੱਥੇ ਕਰਨਗੇ ਇਸ ਪੂਰੀ ਚੋਣ ਕੈਂਪੇਨ ਦੇ ਵਿੱਚ, ਕਿਉਂਕਿ ਬੀਜੇਪੀ ਕੋਲੇ ਫਿਰ ਉਮੀਦਵਾਰ ਕੌਣ ਹੋਏਗਾ ਇਹ ਵੀ ਬਹੁਤ ਮੈਟਰ ਕਰੇਗਾ। ਸਥਾਨਕ ਉਮੀਦਵਾਰ ਇਸ ਵਕਤ ਕੋਈ ਇਸ ਸਥਿਤੀ ਦੇ ਵਿੱਚ ਨਹੀਂ ਲੱਗ ਰਿਹਾ, ਔਰ ਅਗਰ ਉਮੀਦਵਾਰ ਪੈਰਾਸ਼ੂਟ ਨਾਲ ਆਇਆ ਤੇ ਪੈਰਾਸ਼ੂਟ ਨੂੰ ਅੱਜ ਕੱਲ੍ਹ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਕਿਸਾਨ ਅੰਦੋਲਨ ਦੇ ਵਿੱਚ ਵੀ ਜਿਹੜਾ ਡਰੋਨ ਸੀ, ਸੋ ਉਹਦੇ ਤੋਂ ਪੰਜਾਬ ਦੇ ਕਿਸਾਨ ਬਹੁਤ ਖਫਾ ਨੇ। ਸੋ ਡਰੋਨ ਦੇ ਨਾਲ ਜਿਹੜਾ ਉਮੀਦਵਾਰ ਸੁੱਟਿਆ ਜਾਏਗਾ ਉਹਨਾਂ ਨੂੰ ਪੰਜਾਬੀ ਇਸ ਵਾਰ ਪਸੰਦ ਨਹੀਂ ਕਰਨਗੇ। ਪਿਛਲੀ ਵਾਰੀ ਡਰੋਨ ਕੈਂਡੀਡੇਟ ਗੁਰਦਾਸਪੁਰ ਤੋਂ ਵੀ ਜਿੱਤੇ ਸੀ ਬੀਜੇਪੀ ਦੇ, ਸੋ ਇਸ ਵਾਰ ਬੀਜੇਪੀ ਨੂੰ ਡਰੋਨ ਕੈਂਡੀਡੇਟ ਨਹੀਂ, ਕਿਉਂਕਿ ਡਰੋਨ ਕੈਂਡੀਡੇਟ ਤੋਂ ਪੰਜਾਬ ਦੇ ਲੋਕ ਡਰਨਗੇ, ਪੁਰਾਣਾ ਤਜਰਬਾ ਚੰਗਾ ਨਹੀਂ। ਸੋ ਇਸ ਕਰਕੇ ਉੱਥੋਂ ਸਥਾਨਕ ਉਮੀਦਵਾਰ ਬੀਜੇਪੀ ਨੂੰ ਦੇਣਾ ਪਏਗਾ ਗੁਰਦਾਸਪੁਰ ਤੋਂ ਵੀ, ਅਗਰ ਬੀਜੇਪੀ ਨੇ ਗੁਰਦਾਸਪੁਰ ਦੇ ਵਿੱਚ ਬਹੁਤ ਤਕੜੀ ਜਿੱਤ ਹਾਸਲ ਕਰਨੀ ਹੈ। ਉਂਝ ਅਕਾਲੀ ਬੀਜੇਪੀ ਗੱਠਜੋੜ ਹੋਣ ਦੀ ਸੂਰਤ 'ਚ ਗੁਰਦਾਸਪੁਰ ਦੇ ਵਿੱਚ ਜਿਹੜਾ ਮੁਕਾਬਲਾ ਹੈ ਉਹ ਅਕਾਲੀ ਬੀਜੇਪੀ ਦਾ ਉਹ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਨਾਲ ਹੋਣ ਦੀ ਉਮੀਦ ਹੈ। ਬਾਕੀ ਅਗਰ ਕੋਈ ਕਾਂਗਰਸ ਦਾ ਬਹੁਤ ਤਕੜਾ ਉਮੀਦਵਾਰ ਆ ਗਿਆ ਤੇ ਫਿਰ ਸਥਿਤੀਆਂ ਤਿਕੋਣੇ ਮੁਕਾਬਲੇ ਦੀਆਂ ਬਣ ਸਕਦੀਆਂ ਨੇ। ਪਰ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਸ਼ਹਿਰਾਂ ਦੇ ਵਿੱਚ ਕਾਫੀ ਉਛਾਲ ਹਾਸਲ ਕਰ ਸਕਦੀ ਹੈ, ਕਿਉਂਕਿ ਉਹਨਾਂ ਨੇ ਇੱਕ ਵੱਡਾ ਚੋਣ ਵਾਅਦਾ ਪੂਰਾ ਕੀਤਾ ਹੈ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ, ਔਰ ਇਹਦਾ ਉਹਨਾਂ ਨੂੰ ਲੋਕਾਂ ਨੂੰ ਸੰਤੁਸ਼ਟ ਕਰਨ 'ਚ ਬੀਜੇਪੀ ਕਾਮਯਾਬ ਹੋਈ ਹੈ ਕਿ ਅਸੀਂ ਆਪਣਾ ਵੱਡਾ ਵਾਅਦਾ ਪੂਰਾ ਕੀਤਾ।
ਡੱਲਾ ਜੀ, ਇੱਕ ਵਾਰ ਫਿਰ ਤੋਂ ਗੱਲ ਜ਼ਰੂਰ ਸਾਂਝੀ ਕਰਿਓ, ਕਿਉਂਕਿ ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ। ਕੀ ਇਹ ਗੱਠਜੋੜ ਹੋਏਗਾ ਜਾਂ ਫਿਰ ਬੀਜੇਪੀ ਪੰਜਾਬ ਦੇ ਵਿੱਚ ਇਸੇ ਉਮੀਦ ਨਾਲ ਇਕੱਲੀ ਲੜੇਗੀ ਕਿ ਜੇਕਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਦੇ ਨੇ ਤਾਂ ਪੰਜਾਬ ਦੇ ਪੇਂਡੂ ਖੇਤਰਾਂ ਦੇ ਜਿਹੜੀ ਵੀ ਚੋਣਾਂ ਦੇ ਵਿੱਚ ਵੋਟਾਂ ਨੇ ਉਹ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਅਤੇ ਅਕਾਲੀ ਦਲ ਦੇ ਵਿਚਕਾਰ ਵੰਡੀਆਂ ਜਾਣਗੀਆਂ? ਤੁਹਾਨੂੰ ਕੀ ਲੱਗਦਾ ਹੈ ਕਿ ਹਰਿਆਣਾ ਦੀ ਤਰਜ਼ ਤੇ ਹੀ ਪੰਜਾਬ ਦੇ ਵਿੱਚ ਵੀ ਉਸੇ ਪੰਜਾਬ ਜਿਸ ਤਰ੍ਹਾਂ ਨਾਲ ਹਰਿਆਣਾ ਦੇ ਵਿੱਚ ਉਹਨਾਂ ਨੇ ਆਪਣੀ ਰਣਨੀਤੀ ਬਣਾਈ ਹੈ, ਪੰਜਾਬ ਦੇ ਵਿੱਚ ਵੀ ਉਸੇ ਰਣਨੀਤੀ ਦੇ ਨਾਲ ਅੱਗੇ ਵਧੇਗੀ ਬੀਜੇਪੀ? ਕੀ ਕਹਿਣਾ ਚਾਹੋਗੇ ਤੁਸੀਂ?
ਹਰਜੋਤ ਜੀ, ਤੁਹਾਡਾ ਸਵਾਲ ਬੜਾ ਅਹਿਮ ਹੈ ਕਿ ਕੀ ਬੀਜੇਪੀ ਔਰ ਅਕਾਲੀ ਦਲ ਦਾ ਸਮਝੌਤਾ ਹੋਏਗਾ ਜਾਂ ਭਾਰਤੀ ਜਨਤਾ ਪਾਰਟੀ ਹਰਿਆਣੇ ਦੀ ਤਰਜ਼ ਤੇ ਚੋਣ ਲੜੇਗੀ, ਕਿਉਂਕਿ ਹਰਿਆਣੇ 'ਚ ਬੀਜੇਪੀ ਨੇ ਗੱਠਜੋੜ ਤੋੜ ਦਿੱਤਾ ਹੈ ਜੇਜੇਪੀ ਜੇਜੇਪੀ ਨਾਲ, ਜਨਨਾਇਕ ਜਨਤਾ ਪਾਰਟੀ ਨਾਲ ਗੱਠਜੋੜ ਉਹਨਾਂ ਨੇ ਤੋੜ ਦਿੱਤਾ ਹੈ। ਹੁਣ ਹਰਿਆਣੇ 'ਚ ਕੀ ਹੈ, ਇੱਕ ਪਾਸੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਨੇ, ਓਮ ਪ੍ਰਕਾਸ਼ ਚੌਟਾਲਾ ਦੇ ਪਰਿਵਾਰ ਦੀ ਪਾਰਟੀ ਹੈ, ਦਿਗਵਿਜੇ ਚੌਟਾਲਾ ਦੀ ਪਾਰਟੀ ਹੈ, ਇੱਕ ਪਾਸੇ ਕਾਂਗਰਸ ਪਾਰਟੀ ਹੈ, ਔਰ ਉੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਨੇ ਔਰ ਇੱਕ ਪਾਸੇ ਬੀਜੇਪੀ। ਪਰ ਪੰਜਾਬ ਤੇ ਹਰਿਆਣੇ 'ਚ ਬਹੁਤ ਜ਼ਿਆਦਾ ਫਰਕ ਹੈ। ਜਿਹੜਾ ਪੰਜਾਬ ਦਾ ਤਜਰਬਾ ਹੈ ਇਕੱਲਿਆਂ ਚੋਣ ਲੜਨ ਦਾ, ਜਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਦੋਂ ਬੀਜੇਪੀ ਇਸੇ ਉਮੀਦ ਦੇ ਵਿੱਚ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਔਰ ਕਈ ਕਾਂਗਰਸ ਦੇ ਵੱਡੇ ਲੀਡਰ ਉਦੋਂ ਬੀਜੇਪੀ 'ਚ ਸ਼ਾਮਲ ਹੋਏ। ਬੀਜੇਪੀ ਨੂੰ ਇਹ ਉਮੀਦ ਸੀ ਕਿ ਅਸੀਂ ਵੋਟ ਸ਼ੇਅਰ ਵੰਡੇ ਜਾਣ ਕਰਕੇ ਫਾਇਦੇ 'ਚ ਰਵਾਂਗੇ। ਬੀਜੇਪੀ ਨੂੰ ਇਹ ਲੱਗਦਾ ਸੀ ਕਿ ਪੰਜਾਬ 'ਚ ਜਿਹੜੀ ਪੇਂਡੂ ਵੋਟ ਹੈ ਉਹ ਆਮ ਆਦਮੀ ਪਾਰਟੀ, ਪੇਂਡੂ ਵੀ ਔਰ ਸ਼ਹਿਰੀ ਵੀ, ਉਹ ਆਮ ਆਦਮੀ ਪਾਰਟੀ, ਕਾਂਗਰਸ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੰਡੀ ਜਾਏਗੀ ਤੇ ਕਿਤੇ ਨਾ ਕਿਤੇ ਬੀਜੇਪੀ ਨੂੰ ਇਹਦਾ ਫਾਇਦਾ ਮਿਲੇਗਾ। ਲੇਕਿਨ ਅਜਿਹਾ ਨਹੀਂ ਹੋਇਆ। ਬੀਜੇਪੀ ਵੱਧ ਤੋਂ ਵੱਧ ਉੱਨੀ ਸੀਟਾਂ ਜਿੱਤੀ ਹੈ ਦੋ ਹਜ਼ਾਰ ਸੱਤ 'ਚ। ਦੋ ਹਜ਼ਾਰ ਚਾਰ 'ਚ navjot singh sidhu ਬੀਜੇਪੀ 'ਚ ਆਏ ਸੀ। ਉਸ ਤੋਂ ਬਾਅਦ ਬੀਜੇਪੀ ਦੀ ਲਹਿਰ ਆਈ ਔਰ ਬੀਜੇਪੀ ਦਾ ਗੋਲਡਨ ਪੀਰੀਅਡ ਸੀ। ਦੋ ਹਜ਼ਾਰ ਸੱਤ 'ਚ ਬੀਜੇਪੀ ਉੱਨੀ ਸੀਟਾਂ ਜਿੱਤੀ, ਦੋ ਹਜ਼ਾਰ ਬਾਰਾਂ 'ਚ ਬੀਜੇਪੀ ਬਾਰਾਂ ਸੀਟਾਂ ਜਿੱਤੀ ਔਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ 'ਚ ਕਿਉਂਕਿ navjot singh sidhu ਮੁੜ ਗਏ ਸੀ ਕਾਂਗਰਸ 'ਚ, ਬੀਜੇਪੀ ਛੱਡ ਕੇ ਕਾਂਗਰਸ 'ਚ ਚਲੇ ਗਏ ਸੀ, ਪਹਿਲੀ ਵਾਰ ਕਾਂਗਰਸ 'ਚ ਗਏ ਸੀ, ਤੇ ਉਦੋਂ ਬੀਜੇਪੀ ਫੇਰ ਆ ਗਈ ਤਿੰਨ ਤੇ, ਤੇ ਇਸ ਵਾਰ ਬੀਜੇਪੀ ਆ ਗਈ ਦੋ ਤੇ। ਸੋ ਇਸ ਕਰਕੇ ਬੀਜੇਪੀ ਦਾ ਗੋਲਡਨ ਪੀਰੀਅਡ ਸੀ ਦੋ ਹਜ਼ਾਰ ਸੱਤ ਔਰ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਬੀਜੇਪੀ ਨੂੰ ਲੱਗਦਾ ਸੀ ਕਿ ਸਾਰੀ ਵੋਟ ਵੰਡੀ ਜਾਏਗੀ ਕਾਂਗਰਸ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਔਰ ਅਕਾਲੀ ਦਲ 'ਚ, ਔਰ ਬੀਜੇਪੀ ਸ਼ਾਇਦ ਜ਼ਿਆਦਾ ਸੀਟਾਂ ਹਾਸਲ ਕਰੇ। ਲੇਕਿਨ ਅਜਿਹਾ ਨਹੀਂ ਹੋਇਆ, ਬੀਜੇਪੀ ਰਹਿ ਗਈ ਸਿਰਫ ਦੋ ਸੀਟਾਂ ਤੇ। ਸੋ ਇਸ ਕਰਕੇ ਮੈਨੂੰ ਇਹ ਨਹੀਂ ਲੱਗਦਾ ਕਿ ਬੀਜੇਪੀ ਅਕਾਲੀ ਦਲ ਨਾਲ ਇਸ ਗੱਲ ਕਰਕੇ ਸਮਝੌਤਾ ਨਹੀਂ ਕਰੇਗੀ ਕਿ ਅਕਾਲੀ ਦਲ, ਆਪ ਔਰ ਕਾਂਗਰਸ 'ਚ ਵੋਟ ਸ਼ੇਅਰ ਵੰਡਿਆ ਜਾਏਗਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕਰਕੇ ਬੀਜੇਪੀ ਸ਼ਹਿਰਾਂ ਦੇ ਵਿੱਚ ਉੱਭਰੀ ਹੈ। ਪੰਜਾਬ ਦੇ ਸ਼ਹਿਰਾਂ 'ਚ ਬੀਜੇਪੀ ਇਤਿਹਾਸਕ ਤੌਰ ਤੇ ਤਕੜੀ ਹੋਈ ਹੈ। ਇਹਨਾਂ ਲੋਕ ਸਭਾ ਚੋਣਾਂ ਦੇ ਦਰਮਿਆਨ ਕਈ ਵਿਧਾਨ ਸਭਾ ਦੇ ਹਲਕੇ ਬੀਜੇਪੀ ਸ਼ਹਿਰਾਂ 'ਚ ਜਿੱਤੇਗੀ, ਇਹ ਤੈਅ ਹੈ। ਬੀਜੇਪੀ ਕਈ ਸੀਟਾਂ ਵੀ ਜਿੱਤੇਗੀ, ਇਹ ਵੀ ਲਗਭਗ ਤੈਅ ਹੈ। ਬਾਵਜੂਦ ਇਸ ਦੇ ਕਿ ਸਾਡੇ ਕਿਸਾਨ ਖੁਸ਼ ਨਹੀਂ ਹੈ, ਬਾਵਜੂਦ ਇਸ ਦੇ ਕਿ ਕਿਸਾਨ ਸੰਗਠਨ ਖੁਸ਼ ਨਹੀਂ ਹੈ, ਪਰ ਸਾਡੀ ਕਿਸਾਨੀ ਦੀ ਵੋਟ ਵੀ ਵੰਡੀ ਹੋਈ ਹੈ। ਕਿਸਾਨੀ ਦੀ ਵੋਟ ਕਿਸੇ ਇੱਕ ਧਿਰ ਨੂੰ ਨਹੀਂ ਪੈਂਦੀ। ਉਸ ਸੂਰਤ 'ਚ ਬੀਜੇਪੀ ਦਾ ਨੁਕਸਾਨ ਹੈ। ਅਗਰ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੇ ਹੋ ਕੇ ਅਕਾਲੀ ਬੀਜੇਪੀ ਦੇ ਖਿਲਾਫ ਲੜਦੇ ਨੇ, ਫਿਰ ਕਿਸਾਨੀ ਵੋਟ ਦਾ ਸਾਰਾ ਹਿੱਸਾ, ਵੱਡਾ ਹਿੱਸਾ ਕਾਂਗਰਸ ਔਰ ਆਪ ਨੂੰ ਆਏਗਾ ਤੇ ਬੀਜੇਪੀ ਫਿਰ ਪੰਜਾਬ 'ਚ ਕੋਈ ਸੀਟ ਜਿੱਤਣੀ ਔਖੀ ਹੈ, ਅਕਾਲੀ ਔਰ ਬੀਜੇਪੀ। ਪਰ ਅਗਰ ਅਕਾਲੀ ਬੀਜੇਪੀ ਗੱਠਜੋੜ ਹੋ ਜਾਂਦਾ, ਕਾਂਗਰਸ ਔਰ ਆਪ ਇਕੱਲੇ ਇਕੱਲੇ ਲੜਦੇ ਨੇ, ਫਿਰ ਕਿਸਾਨੀ ਵੋਟ ਵੰਡੀ ਜਾਣੀ ਹੈ, ਆਪ ਨੂੰ ਵੀ ਪੈਣੀ ਹੈ, ਕਾਂਗਰਸ ਨੂੰ ਵੀ ਪੈਣੀ ਹੈ, ਅਕਾਲੀ ਦਲ ਨੂੰ ਵੀ ਪੈਣੀ ਹੈ, ਕਿਉਂਕਿ ਅਕਾਲੀ ਦਲ ਦਾ ਵੀ ਆਪਣਾ ਕਿਸਾਨਾਂ ਨਾਲ ਸੰਬੰਧਿਤ ਵਿੰਗ ਹੈ, ਬੀਜੇਪੀ ਦਾ ਵੀ ਕਿਸਾਨ ਵਿੰਗ ਹੈ। ਸੋ ਬੀਜੇਪੀ ਨੂੰ ਵੀ ਕੁਝ ਵੋਟ ਪਏਗੀ, ਉਹ ਕਿੰਨੀ ਪਏਗੀ ਉਹ ਵਕਤ ਦੱਸੇਗਾ। ਪਰ ਮੇਰਾ ਇਹ ਮੰਨਣਾ ਹੈ ਕਿ ਇਹ ਫੈਕਟਰ ਬੀਜੇਪੀ ਨਹੀਂ ਸੋਚ ਰਹੀ ਕਿ ਵੋਟ ਵੰਡੀ ਜਾਏਗੀ ਅਗਰ ਅਸੀਂ ਅਕਾਲੀ ਦਲ ਨਾਲ ਸਮਝੌਤਾ ਨਾ ਕਰੀਏ। ਅਕਾਲੀ ਦਲ ਨਾਲ ਬੀਜੇਪੀ ਸਮਝੌਤਾ ਕਰਨਾ ਚਾਹੇਗੀ, ਉਹਦੇ ਨਾਲ ਬੀਜੇਪੀ ਦਾ ਵੋਟ ਸ਼ੇਅਰ ਵਧੇਗਾ। ਸ਼ਹਿਰਾਂ 'ਚ ਬੀਜੇਪੀ ਨੂੰ ਚੰਗਾ ਵੋਟ ਸ਼ੇਅਰ ਮਿਲਣ ਦੀ ਉਮੀਦ ਹੈ, ਜਿਹਦੇ ਨਾਲ ਬੀਜੇਪੀ ਔਰ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ, ਅਗਰ ਇਹ ਸਮਝੌਤਾ ਹੁੰਦਾ ਹੈ ਤੇ ਉਹਦੇ ਨਾਲ ਅਕਾਲੀ ਬੀਜੇਪੀ ਗੱਠਜੋੜ ਔਰ ਆਪ 'ਚ ਸਿੱਧਾ ਮੁਕਾਬਲਾ ਹੋਏਗਾ, ਅਗਰ ਕਾਂਗਰਸ ਤੇ ਆਪ ਇਕੱਠੇ ਹੋ ਕੇ ਨਹੀਂ ਲੜਦੇ। ਹਾਲਾਂਕਿ ਦੋਵੇਂ ਪਾਰਟੀਆਂ ਨੇ ਕਿਹਾ ਕਿ ਅਸੀਂ ਅਲੱਗ-ਅਲੱਗ ਲੜਾਂਗੇ, ਲੇਕਿਨ ਹਲੇ ਵੀ ਇਹ ਸੰਭਾਵਨਾ ਹੈ ਜੇ ਅਕਾਲੀ ਬੀਜੇਪੀ ਗੱਠਜੋੜ ਹੋ ਸਕਦਾ ਹੈ ਤੇ ਆਪ ਕਾਂਗਰਸ ਗੱਠਜੋੜ ਹੋ ਸਕਦਾ ਹੈ, ਜਦ ਤੱਕ ਟਿਕਟਾਂ ਅਨਾਉਂਸ ਨਹੀਂ ਹੁੰਦੀਆਂ ਕੁਝ ਵੀ ਹੋ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹ ਸਾਰੇ ਹੀ ਖਬਰਾਂ ਦੇ ਉੱਪਰ ਪੂਰਾ ਅਪਡੇਟ, ਪੂਰੀ ਤਾਜ਼ਾ ਸਥਿਤੀ ਸਾਂਝੀ ਕੀਤੀ ਹੈ। ਨਾਲ ਹੀ ਤੁਸੀਂ ਆਪਣਾ ਅਨੁਮਾਨਿਤ ਸਰਵੇਖਣ ਵੀ ਸਾਂਝਾ ਕੀਤਾ ਹੈ, ਐਨਾਲਿਸਿਸ ਜੋ ਹੈ, ਸਿਆਸੀ ਐਨਾਲਿਸਿਸ ਵੀ ਤੁਸੀਂ ਹਰ ਵਾਰ ਪ੍ਰੋਗਰਾਮ ਦੇ ਵਿੱਚ ਸਾਂਝਾ ਕਰਦੇ ਹੋ। ਅੱਜ ਵੀ ਤੁਸੀਂ ਬਹੁਤ ਚੰਗੇ ਢੰਗ ਨਾਲ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।